Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ PAU Senior Lab Field Helper offline form 2025 ਦੇ ਲਈ। PAU ਯਾਨੀ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ, ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਦੀ ਰਿਕਰੂਟਮੈਂਟ ਆਈ ਆ, ਜਿਹੜੀ ਕਿ 15 ਅਪ੍ਰੈਲ 2025 ਨੂੰ ਹਜੇ ਫਾਰਮ ਲਾਂਚ ਹੋਏ ਨੇ। ਇਸ ਵਿੱਚ ਅਗਰ ਵੈਕੰਸੀ ਦੀ ਗੱਲ ਕਰ ਲਈਏ ਤਾਂ ਹਜੇ ਤੱਕ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ, ਪਰ ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ 10ਵੀਂ, 12ਵੀਂ ਤੇ ਸਿਰਫ ਤੇ ਸਿਰਫ 8ਵੀਂ ਪਾਸ ਹੋਣਾ ਜ਼ਰੂਰੀ ਆ। ਡੇਟਸ ਦੀ ਗੱਲ ਕਰ ਲਈਏ ਤਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਡੇਟਸ ਰੱਖੇ ਗਏ ਨੇ, 30 ਅਪ੍ਰੈਲ ਇਸ ਦੀ ਲਾਸਟ ਡੇਟ ਆ। ਸੋ ਇਹ ਫਾਰਮ ਅਪਲਾਈ ਹੋਣੇ ਸਟਾਰਟ ਨੇ। ਇਸ ਦਾ ਇੰਟਰਵਿਊ ਹੋਣਾਗਾ 13 ਮਈ 2025 ਨੂੰ 11 ਵਜੇ। ਤੇ ਇਸ ਵਿੱਚ ਜੋ ਏਜ ਇਹਨਾਂ ਨੇ ਮੈਂਸ਼ਨ ਕੀਤੀ ਆ, ਤੁਹਾਡੇ ਕੋਲ ਘੱਟੋ ਘੱਟ 18 ਸਾਲ ਦੀ ਹੋਣੀ ਜ਼ਰੂਰੀ ਆ ਤੇ ਵੱਧ ਤੋਂ ਵੱਧ 50 ਸਾਲ ਦੀ ਏਜ ਹੋਣੀ ਜ਼ਰੂਰੀ ਆ। ਏਜ ਰਿਲੈਕਸੇਸ਼ਨ ਇਸ ਵਿੱਚ ਤੁਹਾਨੂੰ ਰੂਲਸ ਦੇ ਮੁਤਾਬਿਕ ਦਿੱਤੀ ਜਾਊਗੀ। ਐਪਲੀਕੇਸ਼ਨ ਫੀਸ ਦੀ ਗੱਲ ਕਰ ਲਈਏ ਤਾਂ ਸਾਰੇ ਕੈਂਡੀਡੇਟਸ ਲਈ ਹੀ 100 ਰੁਪਏ ਫੀਸ ਇਸ ਵਿੱਚ ਰੱਖੀ ਗਈ ਆ। ਤੇ ਇਸ ਵਿੱਚ ਸੈਲਰੀ ਇਹਨਾਂ ਨੇ ਜੋ ਮੈਂਸ਼ਨ ਕੀਤੀ ਆ, ਜੇ ਸੈਲਰੀ ਆ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਜੇਕਰ ਗੱਲ ਕਰੀਏ ਤਾਂ ਸੀਨੀਅਰ ਲੈਬ ਫੀਲਡ ਹੈਲਪਰ ਦੀ, ਜੋ ਕਿ ਕੰਟਰੈਕਟ ਬੇਸ ਹੋਣੀ ਆ, ਜੋ ਕਿ 12,577 ਰੁਪਏ ਹੋਣੀ ਆ, ਪਲੱਸ 800 ਰੁਪਏ ਪਰ ਮੰਥ ਹੋਊਗੀ, ਪਲੱਸ ESI ਤੇ EPF ਵੀ ਤੁਹਾਨੂੰ ਇਹਦੇ ਵਿੱਚ ਮਿਲੂਗਾ। ਇਸ ਵਿੱਚ ਵੈਕੰਸੀ ਦੀ ਗੱਲ ਕਰ ਲਈਏ ਤਾਂ ਸੀਨੀਅਰ ਲੈਬ ਤੇ ਫੀਲਡ ਹੈਲਪਰ ਦੀ ਵੈਕੰਸੀ ਆ ਤੇ ਵੈਕੰਸੀ ਦੀ ਡਿਟੇਲ ਹਜੇ ਤੱਕ ਇਹਨਾਂ ਨੇ ਮੈਂਸ਼ਨ ਨਹੀਂ ਕੀਤੀ। ਜਦੋਂ ਵੀ ਇਸ ਦੀ ਡਿਟੇਲ ਆਊਗੀ ਤਾਂ ਤੁਹਾਨੂੰ ਸਾਡੇ ਇਸ ਚੈਨਲ ਤੇ ਸਭ ਤੋਂ ਪਹਿਲਾਂ ਦੇਖਣ ਨੂੰ ਮਿਲ ਜਾਊਗੀ। ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ। ਇਸ ਤੋਂ ਬਿਨਾਂ ਅਸੀਂ ਆਫੀਸ਼ੀਅਲ ਵੈਬਸਾਈਟ ਇਸ ਦੀ ਮੈਂਸ਼ਨ ਕਰਤੀ, ਜਿਸ ਤੇ ਜਾ ਕੇ ਤੁਸੀਂ ਬਾਕੀ ਡਿਟੇਲ ਚੈੱਕ ਕਰ ਲੈਣੀ ਆ। ਘਰ ਬੈਠੇ ਜੇਕਰ ਤੁਸੀਂ ਇੰਟਰਨੈਟ ਕੈਫੇ ਦਾ ਜਾਂ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ ਜਾਂ ਆਨਲਾਈਨ ਕੰਪਿਊਟਰ ਕੋਰਸ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ। ਧੰਨਵਾਦ।